ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਦਿਓਲ ਹਸਪੀਟਲ। ਦਿਓਲ ਹਸਪੀਟਲ ਵਿੱਚ ਡਾਕਟਰ ਗੌਰਵ ਜੀ ਨੇ, ਜੋ ਕਿ ਹਾਰਟ ਦੇ ਜਿਹੜੇ ਆ ਸਪੈਸ਼ਲਿਸਟ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਹਾਰਟ ਦੇ ਜਿਹੜੇ ਮਰੀਜ਼ ਹੈਗੇ ਆ, ਉਹਨਾਂ ਨੂੰ ਕੀ ਕੀ ਪਰਹੇਜ਼ ਕਰਨੇ ਚਾਹੀਦੇ ਆ। ਖਾਸ ਕਰ ਗੱਲ ਕਰੀਏ ਤਾਂ ਸਰਦੀਆਂ ਦੇ ਦਿਨ ਆ ਚੁੱਕੇ ਨੇ, ਕਾਫੀ ਜਿਹੜੇ ਪੇਸ਼ੈਂਟਸ ਹੈਗੇ ਆ ਹਾਰਟ ਦੇ ਨਾਲ ਜਿਹੜੇ ਆ ਉਹ ਇਫੈਕਟ ਹੋ ਰਹੇ ਨੇ, ਤੇ ਅੱਜ ਉਹਨਾਂ ਕੋਲ ਪੁੱਛਦੇ ਆ ਕਿ ਹਾਰਟ ਬਾਰੇ ਕੀ ਕਹਿਣਾ ਚਾਹੁੰਦੇ ਨੇ, ਕਿੱਦਾਂ ਕਿੱਦਾਂ ਦੇ ਪਰਹੇਜ਼ ਕਰਨੇ ਚਾਹੀਦੇ ਆ। ਸਰ ਨਮਸਕਾਰ ਸਰ।
ਹਾਂਜੀ, ਨਮਸਕਾਰ। ਸਾਰੇ ਗੁਰਦਾਸਪੁਰ ਵਾਸੀਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀ ਐਡਵਾਂਸ ਮੁਬਾਰਕਾਂ ਹੋਣ।
ਸਰ, ਹਾਰਟ ਜਿਹੜਾ ਹੈ ਸਾਡੇ ਸਰੀਰ ਦਾ ਜਿਹੜਾ ਮੁੱਖ ਪਾਰਟ ਹੈਗਾ, ਔਰ ਹਾਰਟ ਅਗਰ ਬੰਦ ਕਰਦੇ ਤਾਂ ਸਰੀਰ ਜਿਹੜਾ ਡੈੱਡ ਹੋ ਜਾਂਦਾ ਹੈ। ਤੇ ਇਸ ਲਈ ਕੀ ਕਹਿਣਾ ਚਾਹੋਗੇ, ਹਾਰਟ ਨੂੰ ਜਿਹੜਾ ਸੇਫ ਰੱਖਣ ਵਾਸਤੇ ਜਾਂ ਆਪਣੇ ਆਪ ਨੂੰ ਬਚਣ ਵਾਸਤੇ ਕੀ ਕੀ ਪਰਹੇਜ਼ ਕਰਨਾ ਚਾਹੀਦਾ ਹੈ?
ਦੇਖੋ, ਦਿਲ ਸਾਡਾ ਸਭ ਤੋਂ ਸਰੀਰ ਦਾ ਸਭ ਤੋਂ ਇੰਪੋਰਟੈਂਟ ਔਰ ਸਭ ਤੋਂ ਮਹੱਤਵਪੂਰਨ ਅੰਗ ਹੁੰਦਾ ਸਾਡੇ ਸਰੀਰ ਦਾ। ਇਹਦੇ ਵਿੱਚ ਅਗਰ ਕੋਈ ਵਿਕਾਰ, ਕੋਈ ਬਿਮਾਰੀ ਅਗਰ ਆਉਂਦੀ ਹੈ ਤੇ ਫਿਰ ਸਾਡੀ ਪੂਰੀ ਲਾਈਫ, ਪੂਰਾ ਸਾਡਾ ਹੈਲਥ ਪੂਰੀ ਖਰਾਬ ਹੁੰਦੀ ਹੈ। ਇਹਦੇ ਵਿੱਚ ਹਾਰਟ ਦੀ ਬਿਮਾਰੀਆਂ ਹੋਣ ਦੇ ਅਗਰ ਕਾਰਨ ਦੇਖੀਏ ਤੇ ਸਾਡੇ 'ਚ ਜੋ ਰਿਸਕ ਫੈਕਟਰਸ ਹੁੰਦੇ ਨੇ, ਸਾਡਾ ਸ਼ੂਗਰ ਹੋਣਾ, ਬੀਪੀ ਹੋਣਾ, ਕੋਲੇਸਟ੍ਰੋਲ ਦਾ ਵੱਧ ਜਾਣਾ, ਜਾਂ ਸਾਡਾ ਸਰੀਰ 'ਚ ਮੋਟਾਪਾ ਆ ਜਾਣਾ, ਜਾਂ ਸਾਡਾ ਸੈਡੈਂਟਰੀ ਵੇ ਆਫ ਲਿਵਿੰਗ ਹੋ ਜਾਣਾ। ਜਿੱਦਾਂ ਅੱਜ ਕੱਲ੍ਹ ਆਪਾਂ ਦੇਖਦੇ ਸਾਡੀ ਫਿਜ਼ੀਕਲ ਵਰਕਆਊਟ ਜਾਂ ਐਕਸਰਸਾਈਜ਼ ਵਗੈਰਾ ਲੋਕੀ ਕਾਫੀ ਘੱਟ ਟਾਈਮ ਦੇ ਪਾਉਂਦੇ ਨੇ ਇਹਨਾਂ ਚੀਜ਼ਾਂ ਵਾਸਤੇ। ਇਹਦੇ ਕਰਕੇ ਜ਼ਿਆਦਾ ਸੈਡੈਂਟਰੀ ਯਾਨੀ ਕਿ ਬੈਠੇ ਰਹਿਣ ਵਾਲਾ ਕੰਮ ਹੋਣ ਕਰਕੇ ਵੀ ਪੇਸ਼ੈਂਟਸ ਵਿੱਚ ਕਾਰਡੀਅਕ ਡਿਜ਼ੀਜ਼ ਵੱਧਦੀ ਪਈਆਂ ਨੇ। ਸਟ੍ਰੈਸ ਵੀ ਕਾਫੀ ਵੱਧਦਾ ਹੈ ਅੱਜ ਕੱਲ੍ਹ ਸਮਾਜ ਵਿੱਚ ਲੋਕਾਂ 'ਚ, ਜਿੱਦਾਂ ਸਟ੍ਰੈਸ, ਛੋਟੀ ਛੋਟੀ ਗੱਲਾਂ ਨੂੰ ਲੈ ਕੇ ਸਟ੍ਰੈਸ ਵੀ ਕਾਫੀ ਹੋ ਜਾਂਦਾ ਹੈ। ਇਹ ਸਾਰੇ ਹੀ ਫੈਕਟਰ ਮਿਲ ਕੇ ਕਾਰਡੀਅਕ ਡਿਜ਼ੀਜ਼ ਹੋਣ ਦੇ ਚਾਂਸ ਨੂੰ ਵਧਾਉਂਦੇ ਨੇ। ਹਾਂ, ਹੁਣ ਅਗਰ ਕਾਰਡੀਅਕ ਡਿਜ਼ੀਜ਼ ਅਗਰ ਹੈ ਤੇ ਫਿਰ ਤੁਹਾਨੂੰ ਆਪਣਾ ਜਿਹੜਾ ਇਹ ਸਾਰੇ ਰਿਸਕ ਫੈਕਟਰਸ ਹੈ ਕੰਟਰੋਲ 'ਚ ਕਰਨੇ ਚਾਹੀਦੀ ਹੈ। ਜਿਹਨੂੰ ਸ਼ੂਗਰ ਹੈ, ਉਹਨੂੰ ਆਪਣੀ ਸ਼ੂਗਰ ਕੰਟਰੋਲ ਰੱਖਣੀ ਚਾਹੀਦੀ ਹੈ। ਬੀਪੀ ਵਾਲੇ ਨੂੰ ਆਪਣਾ ਦਵਾਈ ਖਾ ਕੇ ਬੀਪੀ ਨੂੰ ਕੰਟਰੋਲ 'ਚ ਰੱਖਣਾ ਜ਼ਰੂਰੀ ਹੈ। ਇਸੇ ਤਰ੍ਹਾਂ ਕੋਲੇਸਟ੍ਰੋਲ ਵਗੈਰਾ ਅਗਰ ਵਧਿਆ ਆਉਂਦਾ ਹੈ ਤੇ ਤੁਹਾਨੂੰ ਉਹ ਦਵਾਈਆਂ ਖਾ ਕੇ ਉਹਨੂੰ ਕੰਟਰੋਲ ਕਰਨ ਦੀ ਜ਼ਰੂਰਤ ਹੈਗੀ ਹੈ। ਔਰ ਆਪਣਾ ਇਸ ਤੋਂ ਇਲਾਵਾ ਆਪਣੇ ਕਾਰਡੀਅਕ ਚੈੱਕਅਪ ਜਿਹੜਾ ਹੈ ਆਪਣਾ ਤੁਹਾਨੂੰ ਰੈਗੂਲਰਲੀ ਕਰਵਾਉਂਦੇ ਰਹਿਣਾ ਚਾਹੀਦਾ ਹੈ। 45, 40 ਇਅਰਸ ਤੋਂ ਬਾਅਦ ਹਰ ਇਨਸਾਨ ਨੂੰ ਆਪਣਾ ਕਾਰਡੀਅਕ ਚੈੱਕਅਪ ਕਰਾਉਣਾ ਬਹੁਤ ਜ਼ਰੂਰੀ ਹੁੰਦਾ ਹੈ।
ਸਰ, ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਕਿ ਜਿਹੜੀ ਹਾਰਟ ਦੀ ਪ੍ਰੋਬਲਮ ਹੈਗੀ ਹੈ, ਇਹ ਕਿਹੜੀ ਉਮਰ ਤੋਂ ਜਿਹੜੀ ਹੈ ਸਟਾਰਟ ਹੋ ਜਾਂਦੀ ਹੈਗੀ ਹੈ?
ਹਾਂ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਆਮ ਤੌਰ ਤੇ ਜਿੱਦਾਂ ਸਾਡਾ ਹੁਣ ਲਾਈਫ ਸਟਾਈਲ ਵਗੈਰਾ ਕਾਫੀ ਬਦਲਦਾ ਪਿਆ ਹੈ, ਵਰਜਿਸ਼ ਵਗੈਰਾ, ਫਿਜ਼ੀਕਲ ਐਕਟੀਵਿਟੀ ਘਟਦੀ ਪਈ ਹੈ, ਤੇ ਪਹਿਲੇ ਇਹ ਬਿਮਾਰੀਆਂ ਜ਼ਿਆਦਾਤਰ 50 ਇਅਰਸ ਤੋਂ ਬਾਅਦ ਚ ਦੇਖੀ ਜਾਂਦੀ ਸੀਗੀਆਂ, ਬਟ ਹੁਣ ਜੋ ਬਦਲਾਅ ਆ ਰਹੇ ਨੇ, ਬਿਮਾਰੀਆਂ ਜਿੱਦਾਂ ਵੱਧਦੀਆਂ ਪਈਆਂ, ਬੀਪੀ ਸ਼ੂਗਰ ਕਾਫੀ ਜ਼ਿਆਦਾ ਹੁਣ ਕਾਮਨ ਹੋਣ ਲੱਗ ਪਿਆ ਹੈ। ਉਹਨੂੰ ਦੇਖਦੇ ਹੋਏ ਹਾਰਟ ਦੀ ਬਿਮਾਰੀਆਂ ਹੋਣ ਦੇ ਚਾਂਸ ਵੀ ਯੰਗਰ ਏਜ ਗਰੁੱਪ 'ਚ ਹੋਣ ਲੱਗ ਪਏ ਨੇ। ਇਸ ਕਰਕੇ ਹੁਣ ਅਸੀਂ ਰੈਕਮੈਂਡ ਕਰਦੇ ਹਾਂ ਕਿ ਜੋ ਵੀ ਕੋਈ 40 ਸਾਲ ਤੋਂ ਉੱਪਰ ਹੈਗਾ ਤੇ ਉਹਨੂੰ 40 ਸਾਲ ਤੋਂ ਉੱਪਰ ਅਗਰ ਉਮਰ ਵੱਧਦੀ ਹੈ ਤੇ ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦੇ ਲੱਛਣ ਆਉਣੇ ਸ਼ੁਰੂ ਹੁੰਦੇ ਨੇ, ਉਹ ਆਪਣਾ ਚੈੱਕਅਪ ਕਰਵਾਉਣਾ ਚਾਹੀਦਾ ਹੈ। ਹਾਰਟ ਦੀ ਬਿਮਾਰੀਆਂ ਹੋਣ ਦੇ ਚਾਂਸ ਹੋ ਸਕਦੇ ਨੇ। ਇਹਦੇ ਇਲਾਵਾ ਆਪਣਾ ਬੀਪੀ ਸ਼ੂਗਰ ਦਾ ਚੈੱਕਅਪ ਵੀ ਕਰਵਾਉਂਦੇ ਰਹਿਣਾ ਚਾਹੀਦਾ। ਤਾਂ 40 ਇਅਰਸ ਪਲੱਸ ਵਾਲੇ ਨੂੰ ਮੇਰੀ ਹਦਾਇਤ ਹੈ ਕਿ ਆਪਣਾ ਚੈੱਕਅਪ ਵੀ ਕਰਾਉਣ ਔਰ ਅਗਰ ਕੋਈ ਬਿਮਾਰੀ ਹੈ ਤੇ ਉਹਦੀ ਦਵਾਈ ਸਮੇਂ ਤੇ ਖਾਂਦੇ ਰਹਿਣ ਔਰ ਆਪਣਾ ਫਿਜ਼ੀਕਲ ਵਰਕਆਊਟ ਵੀ ਪੂਰਾ ਟਾਈਮ ਨਾਲ ਕਰਦੇ ਰਹਿਣ।
ਸਰ, ਬਹੁਤ ਸਾਰੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਅਗਰ ਕਿਸੇ ਨੂੰ ਘਰ ਵਿੱਚ ਹਾਰਟ ਦੀ ਪ੍ਰੋਬਲਮ ਆ ਜਾਂਦੀ ਹੈ ਯਕਦਮ, ਅਗਰ ਕੋਈ ਨਹੀਂ ਆ ਸਕਦਾ, ਤੇ ਉਹਦੇ ਲਈ ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਘਰ ਵਿੱਚ ਕਿ ਹਾਂ ਵੀ ਕਿ ਥੋੜਾ ਪੇਸ਼ੈਂਟ ਸਟੇਬਲ ਹੋ ਜਾਏ ਥੋੜਾ ਜਿਹਾ?
ਦੇਖੋ, ਹਾਰਟ ਦੀ ਬਿਮਾਰੀ ਅਗਰ ਆਂਦੀ ਹੈ ਤੇ ਇਹ ਪਤਾ ਲਗਾਉਣਾ ਬੜਾ ਮੁਸ਼ਕਿਲ ਹੁੰਦਾ ਹੈ ਕਿ ਜਿਹੜੀ ਦਰਦ ਹੋ ਰਹੀ ਹੈ ਛਾਤੀ ਵਿੱਚ, ਉਹ ਹਾਰਟ ਕਰਕੇ ਹੋ ਰਹੀ ਹੈ ਜਾਂ ਕਿਸੇ ਵੈਸੇ ਕਿਸੇ ਹੋਰ ਕਾਰਨ ਕਰਕੇ ਜਾਂ ਖਾਂਸੀ ਜ਼ੁਕਾਮ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ। ਤੇ ਇਸ ਕਰਕੇ ਅਗਰ ਤੁਹਾਨੂੰ ਦਰਦ ਬਹੁਤ ਤੇਜ਼ ਹੋਵੇ ਛਾਤੀ ਵਿੱਚ ਔਰ ਦਰਦ ਕਿਤੇ ਅਗਰ ਬਾਂਹ ਵੱਲ ਨੂੰ ਜਾਂਦੀ ਹੋਵੇ ਔਰ ਤਰੇਲੀਆਂ ਆਉਂਦੀਆਂ ਹੋਣ, ਉਲਟੀ ਦਾ ਮਨ ਕਰੇ, ਇਹ ਸਾਰੇ ਕੁਝ ਕੁਝ ਲੱਛਣ ਜਿਹੜੇ ਹੁੰਦੇ ਨੇ ਹਾਰਟ ਵੱਲ ਇਸ਼ਾਰਾ ਕਰਦੇ ਨੇ। ਤੇ ਇਦਾਂ ਦੇ ਲੱਛਣ ਕੁਝ ਵੀ ਅਗਰ ਆਉਂਦੇ ਹੈ, ਤੁਹਾਨੂੰ ਬਿਨਾਂ ਟਾਈਮ ਵੇਸਟ ਕੀਤੇ ਹੋਏ ਹਸਪੀਟਲ ਪਹੁੰਚ ਕੇ ਆਪਣਾ ਹਾਰਟ ਸਪੈਸ਼ਲਿਸਟ ਤੋਂ ਆਪਣਾ ਇਲਾਜ ਕਰਾਉਣਾ ਚਾਹੀਦਾ ਹੈ, ਕਿਉਂਕਿ ਇਹਦੇ 'ਚ ਸਮਾਂ ਬੜਾ ਇੰਪੋਰਟੈਂਟ ਹੈ। ਹਾਰਟ ਦਰਦ ਸ਼ੁਰੂ ਹੋਣ ਦੇ ਅਗਰ 2 ਘੰਟੇ ਦੇ ਅੰਦਰ ਅੰਦਰ ਪੇਸ਼ੈਂਟ ਸਾਡੇ ਕੋਲ ਪਹੁੰਚਦਾ ਹੈ ਤੇ ਉਹਦੇ ਨਾਲ ਇਲਾਜ ਜਿਹੜਾ ਹੈ ਉਹਦਾ ਹਾਰਟ ਵਾਲਾ ਵਧੀਆ ਹੁੰਦਾ ਹੈ, ਉਹਨੂੰ ਨੁਕਸਾਨ ਨਹੀਂ ਹੋਏਗਾ, ਉਹਦੀ ਜਾਨ ਨੂੰ ਜਿਹੜਾ ਖਤਰਾ ਹੈ ਉਹ ਉਨਾ ਹੀ ਘਟ ਜਾਂਦਾ ਹੈ। ਜਿੰਨਾ ਹੀ ਪੇਸ਼ੈਂਟ ਲੇਟ ਪਹੁੰਚਦਾ ਹੈ, ਉਨਾ ਹੀ ਉਹਦੀ ਜਾਨ ਨੂੰ ਖਤਰਾ ਵੱਧਦਾ ਜਾਂਦਾ ਹੈ। ਔਰ ਇਸੇ ਕਰਕੇ ਅਸੀਂ ਰੈਕਮੈਂਡ ਕਰਦੇ ਹਾਂ ਕਿ ਕਿਸੇ ਨੂੰ ਅਗਰ ਕੋਈ ਲੱਛਣ ਇਦਾਂ ਦੇ ਆਉਂਦੇ ਨੇ ਤੇ ਉਹ 2 ਘੰਟੇ ਦੇ ਅੰਦਰ ਅੰਦਰ ਹਾਰਟ ਸਪੈਸ਼ਲਿਸਟ ਕੋਲ ਪਹੁੰਚਣ ਔਰ ਆਪਣਾ ਫਟਾਫਟ ਇਲਾਜ ਕਰਾਉਣ।
ਇਹ ਸਨ ਸਾਡੇ ਨਾਲ ਡਾਕਟਰ ਗੌਰਵ ਜੀ, ਹਾਰਟ ਸਪੈਸ਼ਲਿਸਟ। ਉਹਨਾਂ ਨੇ ਦੱਸਿਆ ਹੈ ਕਿ ਅਗਰ ਕਿਸੇ ਨੂੰ ਵੀ ਕੋਈ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤੇ ਡਾਕਟਰ ਨਾਲ ਕੰਸਰਨ ਕਰਨ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।